ਮੈਂ ਕਈ ਵਾਰੀ ਸੋਚਦੀ ਹੁੰਦੀ, ਕਹਿੰਦੇ ਕਿ ਸੱਸ ਨੂੰਹ ਦੀ ਬਣਦੀ ਨਹੀਂ, ਪਰ ਫਿਰ ਇਹ ਸੋਚਦੀ ਜੇ ਮੁੰਡਾ ਕੁੜੀ ਦੇ ਘਰ ਜਾ ਕੇ ਰਵੇ ਤਾਂ ਕੀ ਮੁੰਡੇ ਦੀ ਉਹਦੇ ਮਾਂ-ਬਾਪ ਨਾਲ ਵੀ ਸੇਮ ਬਣੂਗੀ ਕਿ ਨਹੀਂ?
ਉਹ ਤਾਂ ਉੱਥੇ ਰੋਹਬ ਪਾਉਂਦੇ ਨੇ।
ਉੱਥੇ ਜਾ ਕੇ ਰੋਹਬ ਪਾਉਂਦੇ ਨੇ।
ਤੁਸੀਂ ਫੁੱਫੜ ਵਾਲਾ ਕਨਸੈਪਟ ਦੇਖੀ ਹੋਣਾ ਕਿੰਨੀਆਂ ਪੰਜਾਬੀ ਫਿਲਮਾਂ ਦੇ ਵਿੱਚ, I think ਆ ਨਿੱਕੇ ਜੈਲਦਾਰ ਦੇ ਵਿੱਚ ਕਿੰਨਾ ਦਿਖਾਇਆ ਨਾ ਫੁੱਫੜ ਦੇ ਜਵਾਈ, ਉਹ ਇਹਦੀ ਕਾਫੀ ਫਿਲਮਾਂ ਨੇ।
ਹੂੰ। ਕਈ ਫਿਲਮਾਂ ਨੇ ਇੱਦਾਂ ਦੀਆਂ।
ਹਾਂਜੀ, ਜਿਨ੍ਹਾਂ ਦੇ ਵਿੱਚ ਦਿਖਾਇਆ ਕਿ ਜਵਾਈ ਆ ਕੇ ਰੋਹ ਪਾਉਂਦਾ।
ਚਲੋ ਫਿਲਮਾਂ ਛੱਡੋ, ਤੁਸੀਂ ਆਪਣੇ ਘਰਾਂ ਵਿੱਚੋਂ ਹੀ ਆਪਾਂ ਨੂੰ ਹੂੰ ਹੂੰ ਸੋਸਾਇਟੀ ਦੀ ਰਿਫਲੈਕਸ਼ਨ।
ਨਹੀਂ, ਉਹ ਫਿਲਮਾਂ ਕਿਉਂ ਨੇ? ਉਹ ਸਾਡੀ ਸੁਸਾਇਟੀ ਦਾ ਹੀ ਦਾ ਰਿਫਲੈਕਸ਼ਨ ਆ।
ਹੂੰ ਹੂੰ ਬਿਲਕੁਲ।
ਸੋ ਇਹੀ ਚੀਜ਼ਾਂ ਹੁੰਦੀਆਂ ਨੇ। ਕੀ ਕਦੇ ਉਹਨੇ ਕਿਹਾ ਕਿ ਹਾਂ ਵੀ ਮੈਂ ਆਪਣਾ ਬਣ ਕੇ ਦਿਖਾਉਣਾ? ਹੁਣ ਦੇਖੋ, ਫਰਕ ਹੁੰਦਾ, ਮੇਰੀ ਭੈਣ ਨਾਲੋਂ ਜ਼ਿਆਦਾ ਉਹਦੇ ਹਸਬੈਂਡ ਨਾਲ ਬਣਦੀ ਆ ਐਂਡ ਉਹਦੇ ਲਈ ਮੈਂ ਸਾਲੀ ਨਹੀਂ ਗੀ, ਮੈਂ ਉਹਦੀ ਭੈਣ ਆ ਵੱਡੀ।
ਹੂੰ ਹੂੰ ਬਿਲਕੁਲ।
ਉਹਨੇ ਮੈਨੂੰ ਭੈਣ ਕਹਿ ਕੇ ਬੁਲਾਉਣਾ, ਠੀਕ ਆ, ਮੈਂ ਤਾਂ ਮੇਰੇ ਤੋਂ ਛੋਟਾ ਜ਼ਿਆਦਾ ਆ, ਮੈਂ ਉਹਨੂੰ ਨਾਮ ਲੈ ਕੇ ਬੁਲਾਉਣੀ ਆ। ਸਾਡਾ ਭੈਣ ਭਰਾ ਵਾਲਾ ਰਿਸ਼ਤਾ ਆ।
ਹੂੰ
ਪਰ ਜੇ ਅਸੀਂ ਸਾਡੇ ਸਮਾਜ ਦਾ ਦੇਖ ਲਈਏ, jija saali, ਨੋਕ ਝੋਕ ਵਾਲਾ ਰਿਸ਼ਤਾ, ਸਾਲੀ ਅੱਧੀ ਘਰ ਵਾਲੀ, ਕੀ ਉਹ ਸਹੀ ਸੀਗੇ?
ਹੂੰ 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 ਅੱਧੀ ਘਰ ਵਾਲੀ।
ਕੀ ਉਹ ਚੀਜ਼ਾਂ ਸਹੀ ਨੇ?
ਵੀ ਉਹ ਉਹਦੀ ਕੀ ਜਸਟੀਫਿਕੇਸ਼ਨ ਆ?
ਭਾਬੀ ਦਿਓਰ ਦੇ ਰਿਸ਼ਤੇ ਨੂੰ ਉਸ ਤਰੀਕੇ, ਭਾਬੀ ਤੇ ਦਿਓਰ ਦਾ ਰਿਸ਼ਤਾ ਮਾਂ ਪੁੱਤ ਵਰਗਾ ਹੁੰਦਾ ਆ, ਠੀਕ ਹੈ, ਤੇ ਉਹਨੂੰ ਕਿਸ ਤਰੀਕੇ ਨਾਲ ਦਿਖਾਇਆ ਜਾਂਦਾ ਆ?
ਤੇ ਮਾਂ ਪੁੱਤ ਵਰਗਾ, ਸਹੀ ਕਿਹਾ। ਹੂੰ
ਸੋ ਕੀ ਉਹ ਸਹੀ ਆ? ਮੇਰੀ ਭਾਬੀ ਮੇਰੇ ਵੀਰੇ ਨੂੰ ਆਪਣੇ ਛੋਟੇ ਭਰਾ ਵਾਂਗੂ ਲੈਂਦੀ ਆ, ਕਿਉਂਕਿ ਏਜ ਦਾ ਜ਼ਿਆਦਾ ਫਰਕ ਨਹੀਂ।
ਹੂੰ
ਪਰ ਮੈਂ ਇਹੋ ਜਿਹੀਆਂ ਭਾਬੀਆਂ ਨੂੰ ਜਾਣਦੀ ਹਾਂ ਜਿਨ੍ਹਾਂ ਨੇ ਆਪਣਾ ਬੱਚਾ ਇਸ ਲਈ ਨਹੀਂ ਕੀਤਾ ਕਿਉਂਕਿ ਉਹਨਾਂ ਦਾ ਜਿਹੜਾ ਦਿਓਰ ਸੀਗਾ ਉਹ ਬਹੁਤ ਛੋਟਾ। ਉਹ ਕਹਿੰਦੀ ਮੈਂ ਇਹੋ ਜਿਹੀ ਨੂੰ ਜਾਣਦੀ ਹਾਂ, ਉਹ ਕਹਿੰਦੀ ਕਿ ਉਹ ਮੇਰਾ ਦਿਓਰ ਹੀ ਮੇਰਾ ਬੱਚਾ ਆ, ਵੀ ਜੇ ਸਾਡਾ ਆਪਣਾ ਬੱਚਾ ਆ ਗਿਆ ਤਾਂ ਮੈਨੂੰ ਲੱਗਦਾ ਆ ਵੀ ਇਹਦੇ ਲਈ ਪਿਆਰ ਘੱਟ ਜੂਗਾ, ਕਿਉਂਕਿ ਇਹ ਬਹੁਤ ਛੋਟਾ ਸੀਗਾ ਜਦੋਂ ਦਾ ਇਹ ਵੀ ਮੇਰੇ ਪਤੀ ਦੇ ਉੱਤੇ ਡਿਪੈਂਡੈਂਟ ਆ।
ਓਕੇ। ਹੂੰ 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 ਵੀ ਉਹੀ ਉਹੀ ਚੀਜ਼ ਹੈ ਇੱਕ ਪਾਸੇ।
ਸੋ ਇਹ ਪਿਓਰਿਟੀ ਰਿਸ਼ਤੇ ਦੀ ਦੇਖੋ ਨਾ।
ਹੂੰ ਉੱਥੋਂ ਵੀ ਆਪਾਂ ਸਿੱਖ ਹੀ ਸਕਦੇ ਹਾਂ ਕੁਛ।
ਬਿਲਕੁਲ ਉਹੀ ਗੱਲ ਆ ਕਿ ਜੇ ਅੱਜ ਦਾ ਟਾਈਮ ਹੈ, ਪਹਿਲੇ ਵਾਲੇ ਟਾਈਮ ਦੇ ਕੁਛ ਰਿਸ਼ਤਿਆਂ ਦਾ ਘਾਲਾ ਮਾਲਾ ਜਿਹਾ ਜਾਂ ਗੰਦ ਵੀ ਜ਼ਿਆਦਾ ਪਾਇਆ ਹੋਇਆ ਸੀਗਾ।
ਹੂੰ
ਜਿਵੇਂ ਆਪਾਂ ਦੇਖਦੇ ਹਾਂ ਚਮਕੀਲੇ ਦੇ ਗਾਣੇ 'ਚ ਜਿਹੜੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਮੈਂ ਕਦੇ ਵੀ ਉਹਦੇ ਗਾਣੇ ਲਾਈਕ ਨਹੀਂ ਕੀਤੇ, ਉਹ ਫਿਲਮ ਤੋਂ ਬਾਅਦ ਦੇਖਿਆ, ਪਰ ਉਹਨੇ ਉਹ ਸਾਰੀਆਂ ਚੀਜ਼ਾਂ ਹੈ ਕਿੱਥੋਂ ਨਿਕਲੀਆਂ?
ਹੂੰ
ਉਹਦੇ ਸਮਾਜ 'ਚੋਂ ਹੀ ਨਿਕਲੀਆਂ ਨਾ।
ਹੂੰ
ਜੋ ਸਮਾਜ ਦੇ ਵਿੱਚ ਸੀ ਉਹਨੇ ਉਸੇ ਚੀਜ਼ ਦੀ ਰਿਫਲੈਕਸ਼ਨ ਆਈ।
ਹੂੰ ਉਹੀ ਨਾ, ਕਈ ਵਾਰੀ ਕੀ ਹੁੰਦਾ, ਕਿਸੇ ਚੀਜ਼ ਨੂੰ ਆਪਾਂ ਪੂਰੀ ਤਰੀਕੇ ਨਾਲ ਜਾਂ ਕਿਸੇ ਪਰਸਨ ਨੂੰ ਗਲਤ ਜਾਂ ਸਹੀ ਨਹੀਂ ਠਹਿਰਾ ਸਕਦੇ, ਗ੍ਰੇ ਏਰੀਆ ਵੀ ਹੁੰਦਾ।
ਜਦੋਂ ਹੁੰਦਾ, ਬਿਲਕੁਲ ਹੁੰਦਾ ਆ,
ਗੱਲ ਉਹੀ ਸਮਝਣ ਦੀ, ਅੰਡਰਸਟੈਂਡ ਕਰਨ ਦੀ ਆ।
ਬਿਲਕੁਲ ਹੁੰਦਾ ਆ। ਬਟ ਹਾਂ, ਮੈਨੂੰ ਤਾਂ ਖੈਰ ਉਹ ਜੇ ਉਹਦੀ ਗੱਲ ਕਰਾਂਗੇ ਤਾਂ ਮੈਨੂੰ ਤਾਂ ਉਹ ਐਜ਼ ਪਰਸਨ ਵੀ ਨਹੀਂ ਚੰਗਾ ਲੱਗਿਆ, ਜਿਹਨੇ ਦੋ ਮਤਲਬ ਇੱਕ ਵਾਈਫ ਦੇ ਹੁੰਦੇ ਹੋਏ ਦੂਜਾ ਵਿਆਹ ਕਰਾ ਲਿਆ ਮਤਲਬ ਦੀ ਖਾਤਰ, ਤੇ ਫਿਰ ਉਹਦੇ ਨਾਲ ਜੋ that is a separate thing, ਹਨਾ, ਉਹਨੂੰ ਆਪਾਂ ਚਲੋ ਨਹੀਂ ਕਰਦੇ ਕਿਉਂਕਿ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਗੱਲ ਆ ਕਿ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ feminism and equality and family, nuclear family, ਮੈਨੂੰ ਲੱਗਦਾ ਕਿ ਜੇ ਸਾਡੀ ਸੋਸ਼ਲਾਈਜੇਸ਼ਨ ਸਹੀ ਤਰੀਕੇ ਨਾਲ ਚੱਲੂਗੀ, ਕੁੜੀ ਨੂੰ ਛੋਟੇ ਹੁੰਦੇ ਸਾਰੀਆਂ ਚੀਜ਼ਾਂ ਸਮਝਾਈਆਂ ਜਾਣਗੀਆਂ ਤੇ ਉਹਨੂੰ ਉਹ ਸੱਸ ਸੱਸ ਵਾਲਾ ਕਨਸੈਪਟ ਨਹੀਂ, ਨਹੀਂ ਮੈਂ ਸੱਸ ਕੁੱਟਣੀ ਐ ਐਂਡ ਆਲ, ਇਹੋ ਜਿਹੀਆਂ ਚੀਜ਼ਾਂ ਨਹੀਂ ਸਿਖਾਈਆਂ ਜਾਣਗੀਆਂ ਤਾਂ ਵਧੀਆ ਹੋਊਗਾ।
ਹੂੰ ਹਾਂਜੀ, ਹੂੰ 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 ਤੁਸੀਂ ਇਹ ਚੀਜ਼ ਦੇਖੋ, ਆਪਣੇ ਆਪਾਂ ਨੂੰ ਨਿੱਕੇ ਹੁੰਦਿਆਂ ਤੋਂ ਮੈਂ ਖੁਦ ਇਹ ਚੀਜ਼ ਸੁਣੀ ਆ, ਜੇ ਮੰਨ ਲਓ ਕਹੋਗੇ ਤੂੰ ਕੰਮ ਸਿੱਖ ਲਾ, ਨਹੀਂ ਤਾਂ ਤੇਰੀ ਸੱਸ ਨੇ ਤੈਨੂੰ ਕੁੱਟਿਆ ਕਰਨਾ, ਤੇਰੀ ਸੱਸ ਨੇ ਤੇਰੇ ਵੇਲਣਾ ਮਾਰਨਾ, ਵੀ ਮਤਲਬ ਤੁਸੀਂ ਉਹ ਡਰ ਬੱਚੇ ਵਿੱਚ ਹਾਂ ਹਨਾ, ਸਾਨੂੰ ਅਸੀਂ ਲਾਂਭੇ ਨਹੀਂ ਸੁਣਨੇ।
ਹਾਂ, ਤੇਰੀ ਸੱਸ ਸਾਨੂੰ ਕੀ ਜਵਾਬ ਦਊਗੀ, ਸਹੁਰੇ ਜਾ ਕੇ ਸਾਡੀ ਨੱਕ ਕਟਾ ਦੇਂਗੀ।
ਹਾਂ, ਅਸੀਂ ਲਾਂਭੇ ਨਹੀਂ ਸੁਣਨੇ, ਮੈਂ ਨਹੀਂ ਤੇਰੇ ਮਗਰ ਆਇਆ ਕਰਨਾ।
ਹਾਂ ਹਾਂ,
ਭਾਵੇਂ ਹਾਸੇ ਮਜ਼ਾਕ 'ਚ ਤੁਸੀਂ ਉਹ ਚੀਜ਼ ਕਹਿ ਰਹੇ ਹੋ, ਪਰ ਉਹ ਇੱਕ ਬੱਚੇ ਦੇ ਮਨ ਵਿੱਚ ਤਾਂ ਬੈਠ ਹੀ ਰਹੀ ਆ ਕਿ ਸੱਚੀ ਸੱਸ ਇੱਦਾਂ ਦੀ ਹੁੰਦੀ ਆ।
ਬਿਲਕੁਲ ਬੈਠ ਰਹੀ ਆ, ਬਿਲਕੁਲ ਬੈਠ ਰਹੀ ਆ।
ਉਹ ਜਿੰਨੀ ਫਿਰ ਮਰਜ਼ੀ ਕੋਸ਼ਿਸ਼ ਕਰ ਲਵੇ, ਉਹ ਕਿੱਥੋਂ ਮਾਂ ਸਮਝ ਲੂ।
ਜਦ ਕਿ ਭਾਵੇਂ ਉਸ ਬੱਚੇ ਨੇ ਆਪਦੀ ਦਾਦੀ ਨੂੰ ਬੜੇ ਪਿਆਰ ਨਾਲ ਆਪਣੀ ਤੁਹਾਡੀ ਮਾਂ ਨਾਲ ਰਹਿੰਦੇ ਦੇਖਿਆ ਹੋਵੇ,
ਹੂੰ ਹੂੰ ਹੂੰ
ਠੀਕ ਹੈ, ਫਿਰ ਵੀ ਉਹ ਬੱਚੇ ਦੇ ਮਨ ਦੇ ਵਿੱਚ ਸੱਸ ਦਾ ਕਨਸੈਪਟ। ਫਿਰ ਇਹ ਆਪਾਂ ਦੀਆਂ ਬੋਲੀਆਂ ਦੇ ਵਿੱਚ ਇਹ ਕਹਿੰਦੇ ਜੀ ਸੱਸ ਨੂੰ ਤੇ ਸੱਪ ਨੂੰ ਇੱਕ ਸੱਸਾ, ਸੱਸ ਨੂੰ ਦੋ ਸੱਸੇ।
ਦੋ ਸੱਸੇ।
ਸੋ ਇਹ ਹੈ ਤਾਂ ਸਾਡੇ ਕਲਚਰ 'ਚ ਹੀ ਆ ਨਾ ਇਹ ਚੀਜ਼ਾਂ ਦੀਆਂ ਕਮੀਆਂ।
ਬਿਲਕੁਲ।
ਹੁਣ ਸਾਨੂੰ ਕਲਚਰ ਦੀਆਂ ਕਮੀਆਂ ਵੀ ਤਾਂ ਕੱਢਣੀਆਂ ਪਊਗੀਆਂ। ਕਲਚਰ ਨੂੰ ਅਸੀਂ ਐਂ ਗਲੋਰੀਫਾਈ ਨਹੀਂ ਨਾ ਕਰ ਸਕਦੇ ਗਲਤ ਚੀਜ਼ਾਂ ਦੇ ਨਾਲ।
ਹੂੰ ਹੂੰ ਹੂੰ
ਤੁਸੀਂ ਉਹ ਨੈਟਫਲਿਕਸ ਤੇ ਫਿਲਮ ਹੈ ਇੱਕ ਮਹਾਰਾਜ,
ਮਹਾਰਾਜ, ਹਾਂਜੀ।
ਤੁਸੀਂ ਉਹਦੇ ਵਿੱਚ ਦੇਖੋ ਕਿ ਉਹਦੇ ਵਿੱਚ ਕਿਸ ਤਰੀਕੇ ਨਾਲ ਕਲਚਰ ਨੂੰ ਗਲੋਰੀਫਾਈ ਕੀਤਾ ਜਾਂਦਾ, ਗਲਤ ਕਲਚਰ ਨੂੰ।
ਹੂੰ
ਉਹਦੇ ਵਿੱਚ ਇੱਕ ਜਿਸ ਜਿਸ ਚੀਜ਼ ਦੇ ਵਿਰੋਧ 'ਚ ਉਹ ਫਿਲਮ ਬਣੀ ਆ ਜਾਂ ਇੱਕ ਕੇਸ ਹੋਇਆ ਸੀਗਾ, ਇੱਕ ਚਰਨ ਸੇਵਾ ਨਾਂ ਦੀ ਪ੍ਰਥਾ ਸੀਗੀ, ਜਿਹਦੇ ਵਿੱਚ ਕਿਸੇ ਵੀ ਔਰਤ ਨੂੰ, ਚਾਹੇ ਉਹ ਬੱਚੀ ਆ ਚਾਹੇ ਉਹ ਵੱਡੀ ਆ, ਜਿਹਨੂੰ ਉਹ ਮਹਾਰਾਜ ਜੋ ਉੱਥੇ ਮਤਲਬ ਮੰਦਰ ਵਾਜ਼ ਅ ਸੌਰਟ ਆਫ ਹਵੇਲੀ, ਸੋ ਹਵੇਲੀ ਦਾ ਜਿਹੜਾ ਵੱਡਾ ਸਭ ਤੋਂ ਪੁਜਾਰੀ, ਜਿਹੜਾ ਆਪਦੇ ਆਪ ਨੂੰ ਰੱਬ ਦਾ ਰੂਪ ਮੰਨਦਾ ਆ, ਉਹਨੂੰ ਜਿਹੜੀ ਔਰਤ ਪਸੰਦ ਆ ਗਈ ਉਹ ਉਹਨੂੰ ਬੁਲਾਉਂਦਾ ਸੀ।
ਹੂੰ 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 ਓਕੇ।
ਚਰਨ ਸੇਵਾ ਤੋਂ ਐਂ ਲੱਗਦਾ ਵੀ ਸ਼ਾਇਦ ਚਰਨ ਚੁਰਨ ਧੋ ਕੇ ਆਉਣੇ ਆ, right?
ਹੂੰ ਹੂੰ
But that was actually ਉਹ ਸੇਵਾ ਕੀ ਸੀਗੀ ਕਿ ਉਹਦੇ ਵਿੱਚ ਉਹਨੂੰ ਸੈਕਸ਼ੂਅਲੀ ਹਮਬਿਸਤਰ ਬਣਾਇਆ ਜਾਂਦਾ ਸੀ ਉਸ ਬਾਬੇ ਵੱਲੋਂ, ਔਰ ਉਸ ਦੇ ਮਾਈਂਡ 'ਚ ਇਹ ਬਿਠਾ ਦਿੱਤਾ ਜਾਂਦਾ ਸੀਗਾ ਕਿ ਇਹ ਤੇਰਾ ਮੋਕਸ਼ ਪ੍ਰਾਪਤ ਕਰਨ ਦਾ ਤਰੀਕਾ ਆ।
ਅੱਛਾ। ਅੱਛਾ।
So that was the culture. So was ਇਹ ਸਾਡੇ ਕਲਚਰ ਦਾ ਹੀ ਹਿੱਸਾ ਆ।
ਇਹ ਵੀ ਆਪਣੇ ਕਲਚਰ ਚੋਂ ਹੀ ਨਿਕਲੀ।
ਦੇਵਦਾਸੀ ਪ੍ਰਥਾ ਵੀ ਕਲਚਰ ਦਾ ਹੀ ਹਿੱਸਾ।
ਹੂੰ
ਕੀ ਅਸੀਂ ਇਹ ਜੋ ਕਲਚਰ ਦੇ ਵਿੱਚ ਰਹੀਆਂ ਹੋਈਆਂ ਚੀਜ਼ਾਂ ਨੇ ਜਾਂ ਗਲਤ ਨੇ ਜਾਂ ਸਤੀ ਪ੍ਰਥਾ ਸੀ, ਜੇ ਉਹਨਾਂ ਦਾ ਵਿਰੋਧ ਨਾ ਕਰਦੇ, ਉਹਨਾਂ ਦੀਆਂ ਕਮੀਆਂ ਨੂੰ ਨਾ ਦਿਖਾ ਕੇ ਕੀ ਸਮਾਜ ਵਧੀਆ ਬਣਦਾ?
ਹੂੰ ਹੂੰ ਹੂੰ
ਤਾਂ ਉਸੇ ਤਰ੍ਹਾਂ ਸਾਡੇ ਅੱਜ ਦੇ ਸਮਾਜ 'ਚ ਵੀ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਸਾਨੂੰ ਰਿਮੂਵ ਤਾਂ ਕਰਨਾ ਪੈਣਾ, ਉਹਦੇ ਲਈ ਰਿਫਾਰਮ ਤਾਂ ਲਿਆਉਣੇ ਪੈਣੇ ਨੇ ਨਾ।
ਹੂੰ ਉਹੀ ਚੀਜ਼ ਨਾ ਸਾਡੇ ਬਜ਼ੁਰਗ ਕਹਿ ਦਿੰਦੇ ਕਿ ਪਹਿਲੇ ਸਮੇਂ ਚੰਗੇ ਹੁੰਦੇ ਸੀ, ਅੱਜ ਕੱਲ੍ਹ ਤਾਂ ਕਲਯੁੱਗ ਆ ਗਿਆ, ਬੇੜਾ ਗਰਕਿਆ ਪਿਆ।
ਤੁਸੀਂ ਫਿਰ ਆਪ ਹੀ ਪਿੱਛੇ ਨਜ਼ਰ ਮਾਰੋ ਕਿ ਪਹਿਲੇ ਸਮੇਂ ਕਿੰਨੇ ਕੁ ਚੰਗੇ ਸੀ। ਗੱਲ ਇਹ ਸੀਗਾ ਕਿ ਪਹਿਲਾਂ ਹਰ ਚੀਜ਼ ਪਰਦੇ ਥੱਲੇ ਹੁੰਦੀ, ਹੁਣ ਪਰਦਾ ਚੱਕਿਆ ਗਿਆ।